ਬਾਬਾ ਅਜੀਤ ਸਿੰਘ ਜੀ ਅਲੱਗਾ ਹੋ ਗਏ। ਆਪਾਂ ਇੱਕ ਲਫ਼ਜ਼ ਪੜ੍ਹਦੇ ਹਾਂ, ਸਵਾ ਲਾਖ ਸੇ ਏਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਸਾਨੂੰ ਲੋਕੀ ਪੁੱਛਦੇ ਵੀ ਇਹ ਕਿਤੇ ਲਿਖਿਆ ਕਿਉਂ, ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਹੈ ਬਾਬਾ ਉਦੇ ਸਿੰਘ, ਇਹ ਵੀ ਬਾਬੇ ਮਨੀ ਸਿੰਘ ਦਾ ਸਪੁੱਤਰ ਹੈ। ਇਹਨੇ 1.25 ਲੱਖ ਨਾਲ ਮੁਕਾਬਲਾ ਕੀਤਾ ਤੇ ਬਾਬਾ ਅਜੀਤ ਸਿੰਘ ਨੂੰ ਸੁਰੱਖਿਅਤ ਕਲਗੀਧਰ ਪਾਤਸ਼ਾਹ ਨਾਲ ਜਾ ਕੇ ਮਿਲਾਇਆ ਔਰ ਆਪ ਸ਼ਹੀਦ ਹੋ ਗਿਆ। ਜਿਹੜਾ ਬਾਬਾ ਅਜੀਤ ਸਿੰਘ ਹੈ ਨਾ, ਐਵੇਂ ਅਜੀਤ ਸਿੰਘ ਨਹੀਂ ਕਹਿੰਦੇ। ਜਿਹੜਾ ਗੁਰੂ ਕਾ ਸਿੱਖ, ਉਹ ਆਪਣੇ ਧਰਮ ਵਿੱਚ ਪਰਪੱਕ, ਆਪਣੀ ਇੱਜ਼ਤ ਵਾਸਤੇ ਤੇ ਦੂਜੇ ਦੀ ਇੱਜ਼ਤ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੰਦਾ ਹੈ। ਜਿਹੜਾ ਡੇਰਾ ਪਠਾਣ ਹੈ, ਉਥੋਂ ਦਾ ਪਠਾਣ ਇੱਕ ਹਰੀਦਾਸ ਨਾਮ ਹੈ ਬ੍ਰਾਹਮਣ ਦੀ ਘਰਵਾਲੀ ਨੂੰ ਖੋਹ ਕੇ ਲੈ ਗਿਆ। ਜਦੋਂ ਉਹਨੇ ਗੁਰੂ ਦਰਬਾਰ ਵਿੱਚ ਆ ਕੇ ਪ੍ਰਾਰਥਨਾ ਕੀਤੀ ਤੇ ਬਾਬਾ ਅਜੀਤ ਸਿੰਘ ਨੇ ਉਸ ਹਰੀਦਾਸ ਦੀ ਘਰਵਾਲੀ ਨੂੰ ਉਸ ਪਠਾਣ ਨੂੰ ਖਤਮ ਕਰਕੇ ਉਹਦੇ ਘਰ ਪਹੁੰਚਾਇਆ, ਤਾਂ ਬਾਬਾ ਅਜੀਤ ਸਿੰਘ ਨੂੰ ਅਸੀਂ ਵੱਡਾ ਅਜੀਤ ਸਿੰਘ ਕਹਿੰਦੇ ਆ। ਗੁਰਮੁਖੋ, ਜਦੋਂ ਸਤਿਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਬਾਹਰ ਆਏ ਨਾ, ਅਗਲੇ ਪਾਸੇ ਚਲੇ ਗਏ। ਕਹਿੰਦੇ, ਸਿੰਘੋ, ਅੰਮ੍ਰਿਤ ਵੇਲਾ ਹੈ, ਆਸਾ ਦੀ ਵਾਰ ਲਾ ਲਈਏ। ਇਹ ਤੁਹਾਨੂੰ ਸਾਦੀ ਜਿਹੀ ਗੱਲ ਲੱਗਦੀ, ਪਰ ਮੈਨੂੰ ਇਹਦੇ 'ਚ ਬੜਾ ਕੁਝ ਲੱਭਦਾ ਹੈ। ਮੈਂ ਥਾਂ ਥਾਂ ਤੇ ਜ਼ਿਕਰ ਕਰਦਾ। ਸਿੰਘਾਂ ਨੇ ਆਖਿਆ, ਪਾਤਸ਼ਾਹ, ਆਪਾਂ ਸੇਫ ਨਹੀਂ ਤੇ ਅੱਜ ਰਹਿਣ ਨਾ ਦਈਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਣੀ ਤੁਸੀਂ ਪੜ੍ਹਦੇ ਹੋ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਵੀ ਸਾਰੇ ਭੁੱਲ ਜਾਂਦੇ ਨੇ, ਤੇ ਜੇ ਗੁਰੂ ਭੁੱਲਦਾ ਨਹੀਂ, ਤੇ ਜੇ ਗੁਰੂ ਭੁੱਲਦਾ ਨਹੀਂ ਤੇ ਗੁਰੂ ਆਸਾ ਦੀ ਵਾਰ ਕਿਵੇਂ ਛੱਡੇਗਾ? ਅੰਮ੍ਰਿਤ ਵੇਲਾ ਆਸਾ ਦੀ ਵਾਰ ਲਾਉਣ ਦਾ, ਮੈਨੂੰ ਆਸਾ ਦੀ ਵਾਰ ਆਪਣੀ ਜਾਨ ਨਾਲੋਂ ਪਿਆਰੀ ਹੈ। ਤੇ ਸਿੰਘਾਂ ਨੇ ਆਖਿਆ, ਜੇ ਤੁਹਾਨੂੰ ਆਸਾ ਦੀ ਵਾਰ ਜਾਨ ਨਾਲੋਂ ਪਿਆਰੀ ਹੈ ਨਾ, ਤੇ ਤੂੰ ਸਾਨੂੰ ਸਾਡੀ ਜਾਨ ਨਾਲੋਂ ਪਿਆਰਾ। ਹੋਇਆ ਕੀ? ਇੱਕ ਲਫ਼ਜ਼ ਅੰਗਰੇਜ਼ੀ ਦਾ ਮੈਨ ਵਾਲ, ਜਿਹਨੂੰ ਕਹਿੰਦੇ ਮਨੁੱਖੀ ਕੰਧ। 25 ਸਿੰਘਾਂ ਨੇ ਆਪਣੇ ਨਾਲ ਸਰੀਰ ਜੋੜ ਕੇ ਚੌਂ ਪਾਸੇ ਬਾਜਾਂ ਵਾਲੇ ਦੇ ਖਲੋਤੇ ਵੀ ਜੇ ਕੋਈ ਤੀਰ ਤੇ ਗੋਲੀ ਆਵੇ, ਪਹਿਲਾਂ ਸਾਨੂੰ ਵੱਜੇ, ਪਰ ਸਤਿਗੁਰੂ ਪਾਤਸ਼ਾਹ ਤੱਕ ਨਾ ਪਹੁੰਚੇ। ਅੱਜ ਗੁਰਦੇਵ ਕੋਲ ਰਬਾਬ ਨਹੀਂ, ਢੱਡ ਨਹੀਂ, ਜੋੜੀ ਨਹੀਂ। ਅੱਜ ਬਾਜਾਂ ਵਾਲੇ ਨੇ ਬਿਨਾਂ ਸਾਜ਼ਾਂ ਤੋਂ ਆਸਾ ਦੀ ਵਾਰ ਦਾ ਕੀਰਤਨ ਕੀਤਾ। ਇਹਦੇ ਚ ਕਹਿਣ ਦਾ ਮੇਰਾ ਮਤਲਬ ਇਹ ਹੈ, ਸਾਡੇ ਗੁਰਦੇਵ ਨੇ ਆਪਣੇ ਨਾਲੋਂ ਗੁਰਬਾਣੀ ਨੂੰ ਪਹਿਲ ਦਿੱਤੀ, ਸਰੀਰ ਰਵੇ ਜਾਂ ਨਾ ਰਹੇ, ਲੇਕਿਨ ਗੁਰਬਾਣੀ ਦੇ ਨੇਮ 'ਚ ਫਰਕ ਨਹੀਂ ਪੈਣਾ ਚਾਹੀਦਾ।
ਬਲਿਹਾਰੀ ਗੁਰ ਆਪਣੇ, ਆਸਾ ਦੀ ਵਾਰ ਕਹਿੰਦੀ ਕੀ ਹੈ? ਇਹ ਕਹਿੰਦੀ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤਨ ਲਾਗੀ ਵਾਰ। ਜਿਹਨੇ ਸਾਨੂੰ ਦੇਵਤੇ ਬਣਾ ਦਿੱਤਾ। ਦੇਵਤੇ ਕਿਉਂ ਕਿਹਾ ਭਾਈ? ਮੈਂ ਇਹਦੇ ਅਰਥ ਪੜ੍ਹੇ ਨੇ, ਸਮਾਂ ਨਹੀਂ ਵੀ ਮੈਂ ਇਹ ਖੁਲਾਸਾ ਕਰਾਂ। ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ, ਦੇਵਤਾ ਅੱਖ ਨਹੀਂ ਝਮਕਦਾ। ਇਸੇ ਪ੍ਰਕਾਰ ਜੋ ਸਿੱਖ ਦੇਵਤਾ ਬਣ ਜਾਂਦਾ ਨਾ, ਉਹ ਇੱਕ ਟੱਕ ਗੁਰੂ ਨੂੰ ਵੇਖਦਾ, ਹੋਰ ਕਿਸੇ ਨੂੰ ਵੇਖਦਾ ਨਹੀਂ, ਤੇ ਮਾਇਆ ਦਾ ਪਰਛਾਵਾਂ ਤੋਂ ਦੂਰ ਹੋ ਜਾਂਦਾ ਉਹ। ਕਿਉਂਕਿ ਮਾਇਆ ਪਰਛਾਵਾਂ ਨਾ, ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੋ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਤੋ ਗੁਰਮੁਖੋ, ਪਾਤਸ਼ਾਹ ਉੱਥੋਂ ਅੱਗੇ ਲੰਘੇ। ਭਾਈ ਬਚਿੱਤਰ ਸਿੰਘ ਜਿਹੜਾ ਸੀ ਨਾ, ਉਹ ਸੀਰੀਅਸ ਹੋ ਗਿਆ, ਬਹੁਤ ਭਾਰੀ ਜ਼ਖਮੀ ਹੋ ਗਿਆ। ਮੈਂ ਲਫ਼ਜ਼ ਆਰੰਭ ਚ ਕੀਤਾ ਸੀ, ਕਿਸੇ ਕੌਮ ਨੂੰ ਮਾੜਾ ਨਾ ਕਹੋ। ਮੇਰੇ ਪਾਤਸ਼ਾਹ ਨਿਹੰਗ ਖਾਂ ਦੇ ਭੱਠੇ ਤੇ ਗਏ ਨੇ। ਲਫ਼ਜ਼ ਬੜੇ ਮਨ ਨੂੰ ਟੁੰਬਦੇ ਨੇ। ਕਹਿਣ ਲੱਗੇ, ਖੁਦਾ ਨਾ ਭੁਲਾਵੇ, ਤੂੰ ਕਿਤੇ ਗੁਰੂ ਗੋਬਿੰਦ ਸਿੰਘ ਤਾਂ ਨਹੀਂ? ਲਫ਼ਜ਼ ਬੜੇ ਬੇਕੀਮਤੀ ਨੇ। ਖੁਦਾ ਨਾ ਭੁਲਾਵੇ, ਤੂੰ ਕਿਤੇ ਗੁਰੂ ਗੋਬਿੰਦ ਸਿੰਘ ਤਾਂ ਨਹੀਂ? ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਨਿਹੰਗ ਖਾਂ, ਬੰਦਾ ਖੁਦੀ ਕਰਕੇ ਭੁੱਲਦਾ, ਖੁਦਾ ਭੁਲਾਉਂਦਾ ਹੀ ਨਹੀਂ। ਤੂੰ ਦਰੁਸਤ ਪਛਾਣਿਆ, ਮੈਂ ਗੁਰੂ ਗੋਬਿੰਦ ਸਿੰਘ ਹਾਂ। ਕਹਿਣ ਲੱਗਾ, ਬੜੀ ਫਜ਼ਲ ਕੀਤੀ, ਕਿਰਪਾ ਕੀਤੀ ਓ। ਇੱਕ ਨਿੱਕੀ ਜਿਹੀ ਬੇਨਤੀ ਕਰਾਂ। ਨਿਹੰਗ ਖਾਂ, ਨਿੱਕੀ ਨਹੀਂ ਕਰਨੀ, ਵੱਡੀ ਕਰ। ਮੇਰੀ ਇੱਕ ਬੇਨਤੀ ਹੈ, ਜੇ ਕਿਤੇ ਮੇਰੇ ਘਰ ਚਰਨ ਪਾ ਦੇ ਨਾ।
Hello and welcome to another video. My name is Justin, and today we're going to be talking about a highly requested feature AMP users have been wanting for
ਮੇਰਾ ਘਰ ਗੁਰਦੁਆਰਾ ਬਣ ਜਾਏਗਾ। ਮੈਂ ਸੁਣਿਆ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। RAM ਰਾਜੇ ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਪਾ ਦੇ ਚਰਨ, ਮੇਰਾ ਘਰ ਗੁਰਦੁਆਰਾ ਬਣ ਜਾਏ। ਮੁਸਲਮਾਨ ਕਹਿੰਦਾ ਮੇਰਾ ਘਰ ਗੁਰਦੁਆਰਾ ਬਣ ਜਾਏ, ਤੇ ਗੁਰਦੁਆਰੇ ਵਾਲੇ ਕਬਰਾਂ ਨੂੰ ਜਾਣ ਲੱਗ ਪਏ, ਉਹ ਵਡਭਾਗ ਸਿੰਘ ਦੇ ਡੇਰੇ ਤੇ ਜਾਣ ਲੱਗ ਪਏ। ਗੁਰਦੁਆਰੇ ਕਿਉਂ ਜਾਈਦਾ? ਗੁਰੂ ਦੁਆਰੇ ਹੋਏ ਸੋਝੀ ਪੈਸੀ। ਕਹਿਣ ਲੱਗੇ, ਤੇਰੀ ਸੇਵਾ। ਕਹਿਣ ਲੱਗਾ ਜੀ ਸੇਵਾ। ਕਹਿਣ ਲੱਗੇ, ਸੇਵਾ ਤੇਰੀ ਪ੍ਰਵਾਨ ਹੈ ਗੁਰਮੁਖਾ, ਪਰ ਇੱਕ ਨਿੱਕੀ ਜਿਹੀ ਖੇਚਲ। ਕਹਿੰਦੇ, ਹੁਕਮ ਕਰੋ। ਆਹ ਸਾਡਾ ਬਚਿੱਤਰ ਸਿੰਘ ਹੈ, ਇਹਦਾ ਸਰੀਰ ਸਾਥ ਨਹੀਂ ਦਿੰਦਾ, ਇਹਨੂੰ ਘਰ ਜਾ ਕੇ ਇਹਦੀ ਸੇਵਾ ਕਰ। ਕਹਿਣ ਲੱਗਾ, ਬਾਜਾਂ ਵਾਲਿਆ, ਮੈਂ ਤਾਂ ਤੇਰੀ ਚਰਨ ਧੂੜ ਤੋਂ ਆਪਣੇ ਆਪ ਨੂੰ ਕੁਰਬਾਨ ਕਰਨਾ, ਤਾਂ ਤੇਰਾ ਸਿੰਘ ਹੈ।
ਨਿਹੰਗ ਖਾਂ ਨੇ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਦਾ ਉਤਾਰਾ ਕਰਾਇਆ। ਭਾਈ ਜੀ ਬਹੁਤ ਜ਼ਿਆਦਾ ਜ਼ਖਮੀ ਨੇ। ਮੇਰਾ ਦਿਲ ਕੰਬਦਾ ਗੱਲ ਕਹਿਣ ਲੱਗਿਆਂ। ਸਾਡੇ ਘਰ ਪ੍ਰਾਹੁਣੇ ਆਉਂਦੇ ਨੇ ਨਾ, ਆਪਾਂ ਕਹਿੰਦੇ ਕੁੜੀਓ ਬਾਰੀ ਢੋ ਦਿਓ, ਪਰਦਾ ਅੱਗੇ ਕਰ ਦਿਓ। ਪਰ ਆਪਣੀ ਨੌਜਵਾਨ ਧੀ ਮੁਮਤਾਜ਼ ਨੂੰ ਕਹਿਣ ਲੱਗਾ, ਬੇਟਾ, ਐਸ ਕਮਰੇ ਵਿੱਚ ਤੂੰ ਇਹਦੇ ਕੋਲ ਬਹੋ, ਇਹਦੀ ਸੇਵਾ ਕਰ। ਨੌਜਵਾਨ ਕੁਆਰੀ ਧੀ ਨੂੰ ਕਹਿੰਦਾ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਆਪਣੇ ਘਰ ਆਇਆ, ਇਹਦੀ ਸੇਵਾ ਕਰ। ਸੂਹੀਆਂ ਤੋਂ ਖਬਰ ਮਿਲੀ ਵੀ ਨਿਹੰਗ ਖਾਂ ਦੇ ਘਰ ਸਿੱਖ ਆਏ ਨੇ। ਪੁਲਿਸ ਦਾ ਇੱਕ ਰਿਵਾਜ ਜਿਹਾ ਹੈ, ਜਦੋਂ ਤਗੜੇ ਦੇ ਘਰ ਪੁਲਿਸ ਪੈਂਦੀ ਤੇ ਕਹਿੰਦੇ ਨੇ, ਸਰਦਾਰ ਜੀ ਘਰੇ ਜੇ, ਅੰਦਰ ਆ ਜਾਈਏ? ਇਹ ਅੱਜ ਵੀ ਤਰੀਕਾ ਤੇ ਉਦੋਂ ਵੀ ਸੀ, ਤਗੜੇ ਦੇ ਘਰ। ਤੇ ਮਾੜੇ ਨੂੰ ਬਾਹਾਂ ਤੋਂ ਮਰੋੜ ਕੇ ਤੇ ਕਹਿੰਦੇ, ਤੈਨੂੰ ਕਰਦੇ ਆਂ ਗੱਲ ਜਾ ਕੇ ਥਾਣੇ। ਤਗੜਾ ਸੀ ਨਾ। ਕਹਿਣ ਲੱਗੇ, ਜੀ ਸਾਨੂੰ ਪਤਾ ਚੱਲਿਆ ਤੁਹਾਡੇ ਕੋਲ ਸਿੱਖ ਆਏ ਨੇ। ਤੇ ਕਹਿਣ ਲੱਗਾ, ਕੋਈ ਗੱਲ ਨਹੀਂ, ਆ ਜਾਓ। ਜਦੋਂ ਉਸ ਕਮਰੇ ਵਾਲੇ ਪਾਸੇ ਨੂੰ ਉਹਨਾਂ ਝਾਕਿਆ ਤੇ ਕਹਿਣ ਲੱਗਾ ਵੀ ਐਸ ਕਮਰੇ ਮੇਰਾ ਧੀ ਤੇ ਜਵਾਈ ਜੇ, ਧੀ ਤੇ ਜਵਾਈ। ਨਾਲ ਨੀਤੀ ਵਰਤੀ ਤੇ ਕਹਿਣ ਲੱਗਾ, ਪੁੱਤਰ ਮੁਮਤਾਜ਼, ਮੇਰਾ ਦਮਾਦ ਸੁੱਤਾ ਕਿ ਜਾਗਦਾ ਹੈ? ਕਹਿੰਦੀ, ਅੱਬਾ ਜਾਨ, ਹੁਣੇ ਬਰਾਜੇ ਜੇ ਕਹੋ ਤੇ ਜਗਾ ਦਿਆਂ। ਉਹ ਕਹਿਣ ਲੱਗੇ, ਧੀਏ ਪਏ ਰਹਿਣ ਦੇ। ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਗਏ। ਭਾਈ ਬਚਿੱਤਰ ਸਿੰਘ ਦਾ ਸਸਕਾਰ ਨਿਹੰਗ ਖਾਂ ਨੇ ਆਪਣੇ ਘਰ ਕੀਤਾ। ਬੀਬੀ ਵਰ ਦੇ ਯੋਗ ਸੀ ਤੇ ਬੇਗਮ ਨੂੰ ਕਹਿਣ ਲੱਗਾ ਵੀ ਆਪਾਂ ਹੁਣ ਕਿਤੇ ਮੁਮਤਾਜ਼ ਦਾ ਨਿਕਾਹ ਨਾ ਕਰੀਏ। ਬਾਪ ਦੇ ਕੋਲ ਆਈ ਮੁਮਤਾਜ਼, ਕਹਿੰਦੀ, ਅੱਬਾ ਜਾਨ, ਇੱਕ ਨਿੱਕੀ ਜਿਹੀ ਗੱਲ ਕਰਾਂ? ਕਹਿੰਦੇ, ਪੁੱਤ ਨਿੱਕੀ ਕਿਉਂ, ਵੱਡੀ ਕਰ। ਕਹਿੰਦੀ, ਨਿਕਾਹ ਕਿੰਨੀ ਵੇਰਾਂ ਕਰਨਾ ਈ ਮੇਰਾ? ਜਦੋਂ ਆਖਿਆ ਨਿਕਾਹ ਕਿੰਨੀ ਵੇਰਾਂ ਕਰਨਾ ਤੇ ਇੱਕਦਮ ਅੱਖਾਂ ਤਾਂਹ ਕਰਕੇ ਆਖਿਆ, ਧੀਏ ਕੀ ਆਖਿਆ? ਕਹਿਣ ਲੱਗੀ, ਅੱਬਾ ਜਾਨ ਬੁਰਾ ਨਾ ਮੰਨਣਾ, ਜਦੋਂ ਭਾਈ ਬਚਿੱਤਰ ਸਿੰਘ ਦੇ ਕੋਲ ਮੈਂ ਬੈਠੀ ਸੀ, ਤੁਸੀਂ ਆਖਿਆ ਸੀ ਮੇਰਾ ਦਮਾਦ ਸੁੱਤਾ ਕਿ ਜਾਗਦਾ ਹੈ, ਤੇ ਮੈਂ ਆਖਿਆ ਸੀ ਪਿਤਾ ਜੀ ਮੈਨੂੰ ਪ੍ਰਵਾਨ ਹੈ। ਮੈਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ। ਔਰ ਉਸ ਬੀਬੀ ਨੇ ਜ਼ਿੰਦਗੀ ਪਰਯੰਤ ਸ਼ਾਦੀ ਨਹੀਂ ਕਰਾਈ ਤੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਕੇ ਆਪਣੇ ਜੀਵਨ ਨੂੰ ਸਫਲਾ ਕੀਤਾ। ਪਿਆਰਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅੱਗੇ ਗਏ। ਚਮਕੌਰ ਗੁਰਦੇਵ ਅੱਗੇ ਵੀ ਆਏ ਸਨ। ਚਮਕੌਰ ਜਾਣ ਦਾ ਕਾਰਨ ਵੀ ਗੁਰਦੇਵ ਚਮਕੌਰ ਵੀ ਪਹਿਲਾਂ ਵੀ ਗਏ ਸੀ, ਜੋ ਕੁਰੂਕਸ਼ੇਤਰ ਨੂੰ ਗਏ ਨੇ ਨਾ, ਉਦੋਂ ਗੁਰੂ ਪਾਤਸ਼ਾਹ ਕੁਰੂਕਸ਼ੇਤਰ ਤੋਂ ਬਾਅਦ ਇਹ ਚਮਕੌਰ ਟਿਕੇ ਸਨ। ਇਸ ਕਰਕੇ ਭੇਤੀ ਨੇ।
ਜਿਹੜੀ ਉਹ ਗੜ੍ਹੀ ਵੇਖੀ ਸੀ, ਸਿੰਘ ਭੇਜ ਕੇ ਬੁਲਾਇਆ। ਦੋ ਭਰਾ ਸਨ। ਤਗੜਾ ਕਹਿੰਦਾ ਮੈਂ ਆਪਣਾ ਘਰ ਬਰਬਾਦ ਕਰਨਾ, ਤੇ ਮਾੜਾ ਕਹਿੰਦਾ ਜੀ ਮੈਨੂੰ ਤਾਂ ਚਾਰ ਪੈਸੇ ਚਾਹੀਦੇ ਨੇ, ਭਾਵੇਂ ਹੁਣੇ ਕਬਜ਼ਾ ਕਰ ਲਓ। ਉਹਨੂੰ ਕੁਝ ਮਾਇਆ ਦਿੱਤੀ। ਬਾਰੀ ਥਾਣੀ ਗੁਰਦੇਵ ਲੰਘੇ ਔਰ ਜਦੋਂ ਜਾਏ ਕਲੇ ਜਾ ਉਹ ਤਗੜਾ ਆਪਣੇ ਆਪ ਭੱਜ ਗਿਆ। ਸਿੰਘਾਂ ਨੇ ਗੜ੍ਹੀ ਵਿੱਚ ਪ੍ਰਵੇਸ਼ ਕੀਤਾ। ਭਾਈ ਮਦਨ ਸਿੰਘ ਤੇ ਕੋਠਾ ਸਿੰਘ, ਉਹਨਾਂ ਆਖਿਆ ਬਾਜਾਂ ਵਾਲਿਆ, ਬੜੀਆਂ ਬੇਨਤੀਆਂ ਕਰੀਦੀਆਂ ਨੇ, ਕਿਤੇ ਗਰੀਬਾਂ ਦੀ ਮੰਨ ਲਿਆ ਕਰ। ਹਜ਼ੂਰ ਨੇ ਨਿਗਾਹ ਭਰ ਕੇ ਆਖਿਆ, ਕੋਠਾ ਸਿੰਘ ਕੀ ਆਖਿਆ ਭਾਈ? ਕਹਿੰਦੇ ਸਾਡੀ ਇੱਕ ਰੀਝ ਹੈ ਬਾਜਾਂ ਵਾਲਿਆ, ਜਦੋਂ ਕੋਈ ਤੇਰੇ ਤੇ ਹਮਲਾ ਕਰਨ ਆਵੇਗਾ ਨਾ, ਤੇ ਮੇਰੇ ਮਨ ਦੀ ਇੱਕ ਭਾਵਨਾ ਹੈ ਕਿ ਪਹਿਲਾਂ ਮੈਂ ਸ਼ਹੀਦ ਹੋਵਾਂ ਤੇ ਮੇਰੀ ਛਾਤੀ ਤੇ ਪੈਰ ਰੱਖ ਕੇ ਅੱਗੋਂ ਦੀ ਲੰਘੇ। ਜਿੰਨਾ ਚਿਰ ਮੈਂ ਜਿਉਣਾ ਨਾ, ਮੇਰੇ ਮਨ ਦੀ ਭਾਵਨਾ ਕਿ ਮੇਰੇ ਜਿਉਂਦਿਆਂ ਕੋਈ ਤੁਹਾਡੇ ਤੱਕ ਪਹੁੰਚ ਨਾ ਸਕੇ, ਮੈਂ ਤੁਹਾਡਾ ਪਹਿਰੇਦਾਰ ਬਣਨਾ ਚਾਹੁੰਦਾ।
Made with thinly sliced potatoes, Lay's wafer chips. So light, so good.
Madan Singh ਤੇ ਕੋਠਾ ਸਿੰਘ, ਉਹਨਾਂ ਗੁਰਮੁਖ ਪਿਆਰੇ ਨੇ ਦਰਵਾਜ਼ੇ ਦੀ ਸੇਵਾ ਲਈ। ਪਾਤਸ਼ਾਹ ਚਮਕੌਰ ਦੇ ਅੰਦਰ ਗਏ ਔਰ ਵੱਖ-ਵੱਖ ਡਿਊਟੀਆਂ ਲਾਈਆਂ। ਭਾਈ ਆਲਮ ਸਿੰਘ ਤੇ ਭਾਈ ਮਾਨ ਸਿੰਘ ਜਿਹੜੇ ਨੇ, ਜਿਹਨੂੰ ਆਪਾਂ ਸੁਪਰਵਾਈਜ਼ਰ ਕਹਿੰਦੇ ਆ, ਇਹ ਡਿਊਟੀ ਉਹਨਾਂ ਸੰਭਾਲੀ, ਭਾਈ ਮਾਨ ਸਿੰਘ ਤੇ ਆਲਮ ਸਿੰਘ ਨੇ। ਬਾਬਾ ਦਇਆ ਸਿੰਘ, ਬਾਬਾ ਸਾਹਿਬ ਸਿੰਘ, ਬਾਬਾ ਸੰਤ ਸਿੰਘ ਇਹ ਉੱਪਰਲੀ ਅਟਾਰੀ ਵਿੱਚ ਹਨ। ਅੱਠ ਅੱਠ ਸਿੰਘ ਜਿਹੜੇ ਸਨ, ਉਹਨਾਂ ਨੂੰ ਚੌਂ ਪਾਸੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਤੇ ਬਾਜਾਂ ਵਾਲੇ ਦੇ ਕੋਲ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਸੰਗਤ ਸਿੰਘ ਤੇ ਬਾਬਾ ਸੰਤ ਸਿੰਘ ਵੀ ਕੋਲ ਸਨ। ਗੁਰਮੁਖੋ, ਵਾਰ-ਵਾਰ ਬਾਹਰੋਂ ਫਾਇਰ ਹੁੰਦੇ ਨੇ, ਸਤਿਗੁਰੂ ਪਾਤਸ਼ਾਹ ਉਹਨਾਂ ਦੇ ਫਾਇਰ ਦੇ ਮੁਤਾਬਕ ਜਵਾਬ ਦਿੰਦੇ ਨੇ, ਕਿਉਂਕਿ ਸਿਆਣਾ ਫੌਜੀ ਉਹ ਹੁੰਦਾ ਜਿਹੜਾ ਅਸਲਾ ਬਰਬਾਦ ਨਾ ਕਰੇ, ਓਨਾ ਚਲਾਉਣਾ ਵੀ ਜਿੰਨਾ ਵਰਤਿਆ ਜਾਏ। ਅਸੀਂ 84 ਦਾ ਅਟੈਕ ਵੇਖਿਆ ਨਾ, ਬਾਹਰੋਂ ਬਹੁਤ ਸਾਰੇ ਫਾਇਰ ਹੋਣੇ ਤੇ ਸੰਤ ਬਾਬਾ ਜਰਨੈਲ ਸਿੰਘ ਨੇ ਕਹਿਣਾ ਵੀ ਆਪਣੇ ਕੋਲ ਗੋਲੀਆਂ ਘੱਟ ਨੇ ਤੇ ਆਪਾਂ ਸੰਭਲ ਸੰਭਲ ਕੇ ਵਰਤਣੀਆਂ ਹਨ, ਸੰਭਲ ਸੰਭਲ ਕੇ। ਗੁਰਮੁਖੋ, ਸਾਰਿਆਂ ਤੋਂ ਪਹਿਲਾਂ ਤਿੰਨ ਸਿੰਘ, ਭਾਈ ਧਿਆਨ ਸਿੰਘ, ਭਾਈ ਦੀਵਾਨ ਸਿੰਘ ਤੇ ਭਾਈ ਖਜ਼ਾਨ ਸਿੰਘ, ਇਹਨਾਂ ਆਖਿਆ, ਪਾਤਸ਼ਾਹ, ਸਾਡੇ ਮਨ ਦੀ ਭਾਵਨਾ ਹੈ ਵੀ ਅਸੀਂ ਹੁਣ ਲੰਮਾ ਸਮਾਂ ਨਹੀਂ, ਅਸੀਂ ਤੇਰੇ ਚਰਨਾਂ ਵਿੱਚ ਸੀਸ ਭੇਟਾ ਕਰਨੇ ਚਾਹੁੰਦੇ ਤੇ ਸਾਨੂੰ ਆਗਿਆ ਦੇ।
ਤਿੰਨ ਨਾਮ ਨੇ, ਦੀਵਾਨ ਸਿੰਘ, ਖਜ਼ਾਨ ਸਿੰਘ ਤੇ ਨਿਧਾਨ ਸਿੰਘ। ਜਦੋਂ ਇਹ ਚਲੇ ਗਏ ਨੇ ਨਾ, ਤੇ ਇਹਨਾਂ ਦੇ ਜਾਣ ਤੋਂ ਬਾਅਦ ਬੇਨਤੀ ਕੀਤੀ ਹੈ ਬਾਬਾ ਮੋਹਕਮ ਸਿੰਘ ਨੇ। ਬਾਬੇ ਮੋਹਕਮ ਸਿੰਘ ਦੇ ਸ਼ਹੀਦ ਹੋਣ ਤੋਂ ਬਾਅਦ ਦੇਵਾ ਸਿੰਘ ਤੇ ਈਸ਼ਰ ਸਿੰਘ, ਇਹਨਾਂ ਨੂੰ ਆਪਾਂ ਮੁਕਤੇ ਕਹਿੰਦੇ ਆ। ਇਹ ਆਮ ਸਾਡੇ ਪ੍ਰਚਾਰ ਵਿੱਚ ਕਮੀ ਹੈ, ਆਮ ਲੋਕਾਂ ਨੂੰ ਜਾਣਕਾਰੀ ਨਹੀਂ। ਆਪਾਂ ਤਕਰੀਬਨ ਜਿਹੜੇ ਸ਼ਹੀਦ ਹੋਏ ਨੇ ਮਾਘੀ ਦੇ, ਆਪਾਂ ਉਹਨਾਂ ਦੇ ਬਾਰੇ ਮੁਕਤਾ ਕਹਿੰਦੇ, ਇਹਨਾਂ ਮੁਕਤਿਆਂ ਦਾ ਪ੍ਰਚਾਰ ਬਹੁਤ ਘੱਟ ਹੈ। ਲੇਕਿਨ ਸਾਨੂੰ ਜੋ ਟਕਸਾਲ 'ਚ ਪੜ੍ਹਾਇਆ ਗਿਆ ਨਾ, ਪੰਜਾਂ ਪਿਆਰਿਆਂ ਤੋਂ ਬਾਅਦ ਜਿਨ੍ਹਾਂ ਪੰਜਾਂ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਪੰਜ ਮੁਕਤੇ ਕਿਹਾ ਜਾਂਦਾ ਹੈ, ਜਿਹਨੂੰ ਆਪਾਂ ਪਹਿਲੇ ਬੈਚ ਕਹਿੰਦੇ ਨੇ। ਪਹਿਲੇ ਬੈਚ ਵਿੱਚ ਪੰਜ ਪਿਆਰੇ ਤੇ ਪੰਜਾਂ ਪਿਆਰਿਆਂ ਵਿੱਚੋਂ ਜਿਹੜੇ ਮੁੜ ਕੇ ਪੰਜਾਂ ਨੇ ਛਕਿਆ, ਉਹਨਾਂ ਨੂੰ ਕਹਿੰਦੇ ਨੇ ਪੰਜ ਮੁਕਤੇ। ਉਹ ਕੌਣ ਸਨ? ਦੇਵਾ ਸਿੰਘ ਤੇ ਈਸ਼ਰ ਸਿੰਘ। ਉਹਨਾਂ ਆਖਿਆ, ਬਾਜਾਂ ਵਾਲਿਆ, ਜੇ ਦੌੜ 'ਚ ਬਹੁਤੇ ਪਿੱਛੇ ਰਹਿ ਜਾਈਏ ਨਾ, ਤੇ ਮੁੜ ਕੇ ਨਾਲ ਮਿਲਣ ਦੀ ਝਾਗ ਨਹੀਂ ਰਹਿੰਦੀ। ਤੈਨੂੰ ਬੇਨਤੀ ਤਾਂ ਕਰਦੇ ਆਂ, ਜਦੋਂ ਤੂੰ ਅਨੰਦਪੁਰ ਸਾਹਿਬ ਸਿੰਘਾਂ ਦੇ ਕੇਸ ਸੀਸ ਮੰਗੇ ਸਨ, ਉਹ ਪੰਜ ਪਿਆਰੇ ਅੱਗੇ ਚਲੇ ਗਏ, ਅਸੀਂ 2 ਨੰਬਰ ਤੇ ਰਹਿ ਗਏ, ਤੇ ਤੈਨੂੰ ਬੇਨਤੀ ਤਾਂ ਕਰਦੇ ਵੀ ਅਸੀਂ ਪਛੜਦੇ ਪਛੜਦੇ ਪਛੜ ਨਾ ਜਾਈਏ, ਸਾਨੂੰ ਪਹਿਲਾਂ ਟਾਈਮ ਦੇ। ਉਹ ਦੇਵਾ ਸਿੰਘ ਤੇ ਈਸ਼ਰ ਸਿੰਘ ਜਿਹੜੇ ਉਹ ਮੁਕਤੇ ਸਨ, ਉਹਨਾਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਕੋਲੋਂ ਆਗਿਆ ਮੰਗੀ। ਬਾਬਾ ਮੋਹਕਮ ਸਿੰਘ ਮੈਂ ਬੇਨਤੀ ਕੀਤੀ ਵੀ ਉਹ ਪਹਿਲਾਂ ਸ਼ਹੀਦ ਹੋ ਗਏ। ਇਹਨਾਂ ਤੋਂ ਬਾਅਦ ਬਾਬਾ ਹਿੰਮਤ ਸਿੰਘ, ਬਾਬਾ ਸਾਹਿਬ ਸਿੰਘ, ਇਹ ਗੁਰੂ ਕੇ ਲਾਲ, ਇਹਨਾਂ ਨੇ ਸਤਿਗੁਰੂ ਪਾਤਸ਼ਾਹ ਦੀ ਆਗਿਆ ਲੈ ਕਰਕੇ ਆਣ ਕੇ ਕੁਰਬਾਨੀ ਕੀਤੀ।